And he has the best life wherever he is. And we will make him proud in every way.
ਦਿਲ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਨੇ ਦਿੱਲੀ ਦੇ ਪਾਲਮ ਏਅਰਪੋਰਟ ਦੀਆਂ। ਤਸਵੀਰ 'ਚ ਤੁਸੀਂ ਇਹ ਦੇਖ ਰਹੇ ਹੋ, ਜੋ ਇਹ ਲੜਕੀ ਭੁੱਬਾਂ ਮਾਰ ਕੇ ਰੋ ਰਹੀ ਹੈ, ਇਹ ਲੈਫਟੀਨੈਂਟ VinayNarwal ਦੀ ਪਤਨੀ ਹੈ। VinayNarwal ਦੀ ਪਤਨੀ, ਜਿਸ ਦੀ ਤਸਵੀਰ ਲਗਾਤਾਰ ਕੱਲ੍ਹ ਤੋਂ ਹੀ ਵਾਇਰਲ ਹੋ ਰਹੀ ਹੈ, ਜਦੋਂ Pahalgam ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ ਸੀ। ਆਪਣੀ ਪਤੀ ਦੀ ਲਾਸ਼ ਕੋਲ ਬੈਠ ਕੇ ਬੇਸੁੱਧ ਹਾਲਾਤ ਦੇ ਵਿੱਚ ਉਹ ਬੈਠੀ ਹੋਈ ਸੀ ਤੇ ਹੁਣ ਉਸ ਦਾ ਦਰਦ ਛਲਕਿਆ। ਤੇ ਤੁਸੀਂ ਇਹ ਤਸਵੀਰਾਂ 'ਚ ਦੇਖ ਰਹੇ ਹੋ ਕਿ ਜਿਵੇਂ ਹੀ Pahalgam ਤੋਂ ਲੈਫਟੀਨੈਂਟ VinayNarwal ਦੀ ਮ੍ਰਿਤਕ ਦੇਹ ਦਿੱਲੀ ਪਹੁੰਚੀ, ਉਸ ਵੇਲੇ ਉਹਨਾਂ ਦੀ ਪਤਨੀ ਆਪਣੇ ਆਪ ਨੂੰ ਸੰਭਾਲ ਨਹੀਂ ਸਕੀ। ਗੁੱਸਾ, ਦੁੱਖ, ਨਿਰਾਸ਼ਾ ਸਭ ਉਹਦੇ ਚਿਹਰੇ ਤੇ ਹੈ ਤੇ ਉਸਦੇ ਜੋ ਦਿਲ ਦਾ ਦਰਦ ਹੈ, ਉਸਦੇ ਹੰਝੂ ਬਿਆਨ ਕਰ ਰਹੇ ਨੇ। ਆਪਣੇ ਪਤੀ ਦੀ ਲਾਸ਼ ਕੋਲ ਖੜ੍ਹ ਕੇ ਉਹਨਾਂ ਨੂੰ ਉਹ ਯਾਦ ਕਰ ਰਹੀ ਹੈ, ਕਿਉਂਕਿ ਇਸ ਜੋ ਤਰਾਸਦੀ ਇਹਨਾਂ ਨਾਲ ਵਾਪਰੀ ਹੈ, ਉਸ ਨੂੰ ਸੁਣ ਕੇ, ਉਸ ਨੂੰ ਜਾਣ ਕੇ ਹਿੰਦੁਸਤਾਨ ਦਾ ਹਰ ਸ਼ਖਸ ਕਿਤੇ ਨਾ ਕਿਤੇ ਦੁਖੀ ਹੈ, ਕਿਉਂਕਿ ਛੇ ਦਿਨ ਪਹਿਲਾਂ ਹੀ ਸੋਲਾਂ ਅਪ੍ਰੈਲ ਨੂੰ VinayNarwal ਦਾ ਵਿਆਹ ਹੋਇਆ ਸੀ, ਰਿਸੈਪਸ਼ਨ ਪਾਰਟੀ ਰੱਖੀ ਗਈ ਸੀ। ਉਸ ਤੋਂ ਬਾਅਦ ਇਹ ਜੋੜਾ ਹਨੀਮੂਨ ਦੇ ਲਈ ਕਸ਼ਮੀਰ ਪਹੁੰਚਿਆ ਸੀ, Pahalgam ਪਹੁੰਚਿਆ ਸੀ, ਜਿੱਥੇ ਇਹ ਮੰਦਭਾਗੀ ਘਟਨਾ ਵਾਪਰੀ, ਜਿੱਥੇ ਕਾਇਰਾਨਾ ਹਮਲਾ ਕੀਤਾ ਗਿਆ। ਉੱਥੇ VinayNarwal ਨੂੰ ਉਹਨਾਂ ਦਾ ਧਰਮ ਤੇ ਉਹਨਾਂ ਦਾ ਨਾਮ ਪੁੱਛ ਕੇ ਗੋਲੀ ਮਾਰ ਦਿੱਤੀ ਗਈ ਉਹਨਾਂ ਦੀ ਪਤਨੀ ਦੇ ਸਾਹਮਣੇ ਹੀ। VinayNarwal ਨੂੰ ਗੁਆਉਣ ਤੋਂ ਬਾਅਦ ਉਹਨਾਂ ਦੀ ਪਤਨੀ ਦੀ ਹਾਲਾਤ ਬੇਹੱਦ ਖਰਾਬ ਸੀ। ਆਪਣੇ ਪਤੀ ਦੀ ਲਾਸ਼ ਦੇ ਨਾਲ ਹੀ ਉਹ ਪਹੁੰਚੀ ਦਿੱਲੀ ਦੇ ਪਾਲਮ ਏਅਰਪੋਰਟ। ਪਾਲਮ ਏਅਰਪੋਰਟ ਦੇ ਉੱਪਰ ਉੱਥੇ ਉਹਨਾਂ ਦੀ ਲਾਸ਼ ਨੂੰ ਲੈਣ ਦੇ ਲਈ ਪਰਿਵਾਰ ਦੇ ਹੋਰ ਲੋਕ ਵੀ ਪਹੁੰਚੇ ਹੋਏ ਸੀ ਤੇ ਆਪਣੇ ਪਤੀ ਦੀ ਮ੍ਰਿਤਕ ਦੇਹ ਦੇ ਨਾਲ ਉਹਨਾਂ ਦੀ ਪਤਨੀ ਵੀ ਉੱਥੇ ਲੈਂਡ ਕੀਤੀ। ਉਸ ਤੋਂ ਬਾਅਦ ਜਿਵੇਂ ਹੀ ਸ਼ਰਧਾਂਜਲੀ ਦੇਣ ਦੇ ਲਈ ਨੇਵੀ ਦੇ ਅਫਸਰਾਂ ਵੱਲੋਂ ਉੱਥੇ ਇੰਤਜ਼ਾਮਾਤ ਕੀਤੇ ਗਏ ਸੀ, ਉੱਥੇ ਮ੍ਰਿਤਕ ਦੇਹ ਪਹੁੰਚੀ। ਉਸ ਤੋਂ ਬਾਅਦ ਹਰ ਕੋਈ ਭਾਵੁਕ ਹੋ ਗਿਆ, ਕਿਉਂਕਿ VinayNarwal ਬਾਰੇ ਕਿਹਾ ਜਾਂਦਾ ਕਿ ਬੇਹੱਦ ਹੀ ਜਾਂਬਾਜ਼ ਅਫਸਰ ਸਨ। ਉਹਨਾਂ ਦੀ ਪਤਨੀ ਉਹਨਾਂ ਨੂੰ ਹੁਣ ਗੁਆ ਚੁੱਕੀ ਹੈ ਵਿਆਹ ਦੇ ਛੇ ਦਿਨਾਂ ਬਾਅਦ ਹੀ। ਤਾਂ ਇਹ ਤਸਵੀਰਾਂ ਜੋ ਜੋ ਵੀ ਦੇਖ ਰਹੇ, ਤਸਵੀਰਾਂ ਜਿਨ੍ਹਾਂ ਤੱਕ ਵੀ ਪਹੁੰਚ ਰਹੀਆਂ ਨੇ, ਸਾਰੇ ਹੀ VinayNarwal ਨੂੰ ਯਾਦ ਕਰ ਰਹੇ ਨੇ ਤੇ ਨਾਲ ਹੀ ਸਵਾਲ ਪੁੱਛ ਰਹੇ ਨੇ ਕਿ ਇਹਨਾਂ ਹੰਝੂਆਂ ਦਾ ਹਿਸਾਬ ਕਦੋਂ ਹੋਏਗਾ। ਤੇ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ VinayNarwal ਦੀ ਮ੍ਰਿਤਕ ਦੇਹ ਜਦੋਂ ਪਹੁੰਚੀ।
ਦਿੱਲੀ ਦੇ ਪਾਲਮ ਏਅਰਪੋਰਟ। ਇਹ ਤਸਵੀਰ ਅਸੀਂ ਇਸ ਕਰਕੇ ਦਿਖਾਣਾ ਲਾਜ਼ਮੀ ਵੀ ਹੈ ਕਿਉਂਕਿ ਉਹ ਸਾਰੇ ਲੋਕ ਜੋ ਛੱਬੀ ਲੋਕ ਮਾਰੇ ਗਏ, ਉਹ ਨਿਹੱਥੇ ਸੀ, ਕਿਸੇ ਤਰ੍ਹਾਂ ਦਾ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ ਸੀ, ਸਗੋਂ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਉਹ ਪਹੁੰਚੇ ਹੋਏ ਸੀ ਕਸ਼ਮੀਰ ਦੇ ਵਿੱਚ ਛੁੱਟੀਆਂ ਬਿਤਾਉਣ ਮਨਾਉਣ ਦੇ ਲਈ। ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਨੂੰ ਇਹਨਾਂ ਅੱਤਵਾਦੀਆਂ ਦਾ ਸਾਹਮਣਾ ਕਰਨਾ ਪਏਗਾ ਅਚਨਚੇਤ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਆਪਣੇ ਪਰਿਵਾਰ ਤੋਂ ਜੁਦਾ ਹੋ ਜਾਣਗੇ, ਜਿਨ੍ਹਾਂ ਦੇ ਵਿੱਚੋਂ ਇੱਕ VinayNarwal ਸੀ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਪਾਲਮ ਏਅਰਪੋਰਟ ਦੀ, ਜਿੱਥੇ ਨੇਵੀ ਦੇ ਅਫਸਰ, ਨੇਵੀ ਦੇ ਵਿੱਚ ਲੈਫਟੀਨੈਂਟ ਦੇ ਅਹੁਦੇ ਤੇ ਤਾਇਨਾਤ ਸੀ VinayNarwal. ਹੁਣ ਉਹਨਾਂ ਦੀ ਮ੍ਰਿਤਕ ਦੇਹ ਜਦੋਂ ਦਿੱਲੀ ਪਹੁੰਚੀ ਤਾਂ ਉੱਥੇ ਉਹਨਾਂ ਦੀ ਪਤਨੀ ਵੀ ਮੌਜੂਦ ਸੀ। ਇਹ ਉਹੀ ਲੜਕੀ ਹੈ ਜਿਸ ਦਾ ਵਿਆਹ VinayNarwal ਦੇ ਨਾਲ ਹੁਣ ਛੇ ਦਿਨ ਪਹਿਲਾਂ ਹੀ ਹੋਇਆ ਸੀ ਤੇ ਰਹਿ ਰਹਿ ਕੇ ਉਸਦੇ ਦਿਲ ਦਾ ਦਰਦ ਉਸਦੇ ਹੰਝੂਆਂ ਦੇ ਰਾਹੀਂ ਬਾਹਰ ਆ ਰਿਹਾ ਹੈ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਵੇਂ ਹੀ ਸਲਾਮੀ ਦਿੱਤੀ ਗਈ ਨੇਵੀ ਦੇ ਜੋ ਅਫਸਰ ਨੇ ਉਹਨਾਂ ਵੱਲੋਂ, ਉਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਦੇਹ ਕੋਲ ਜਿਵੇਂ ਹੀ ਉਹਨਾਂ ਦੀ ਪਤਨੀ ਪਹੁੰਚੀ, ਉਹ ਆਪਣੇ ਹੰਝੂ ਨਹੀਂ ਰੋਕ ਸਕੀ ਤੇ ਉੱਚੀ ਆਵਾਜ਼ ਦੇ ਵਿੱਚ VinayNarwal ਦਾ ਨਾਮ ਲੈ ਕੇ ਉਹਨਾਂ ਨੂੰ ਸਲੂਟ ਕਰਦੀ ਨਜ਼ਰ ਆਈ ਤੇ ਉਹਨਾਂ ਨੂੰ ਯਾਦ ਕਰਦੀ ਨਜ਼ਰ ਆਈ। ਉਸ ਨੂੰ ਸੰਭਾਲਣ ਦੇ ਲਈ VinayNarwal ਦੇ ਪਰਿਵਾਰ ਤੋਂ ਵੀ ਲੋਕ ਪਹੁੰਚੇ ਹੋਏ ਸੀ। ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਜਿਸ ਜੋੜੇ ਦੇ ਵਿਆਹ ਦੇ ਵਿੱਚ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਆਪਣੇ ਪਤੀ ਨੂੰ ਆਖਰੀ ਸਮੇਂ ਦੇ ਵਿੱਚ ਉਹ ਸਲੂਟ ਕਰਦੀ ਵੀ ਨਜ਼ਰ ਆਈ ਤੇ ਉਹਨਾਂ ਦੇ ਕੌਫਿਨ, ਉਹਨਾਂ ਦੇ ਜੋ ਤਾਬੂਤ ਹੈ, ਉਸ ਦੇ ਉੱਪਰ ਉਹ ਲਿਪਟ ਕੇ ਉਸ ਨੂੰ ਰੋਂਦੀ ਨਜ਼ਰ ਆਈ, ਕਿਉਂਕਿ ਪੂਰੇ ਪਰਿਵਾਰ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਜਿਸ ਜੋੜੇ ਦੀਆਂ ਖੁਸ਼ੀਆਂ ਦੇ ਲਈ ਸਾਰੇ ਨੱਚੇ ਟੱਪੇ, ਸ਼ਗਨ ਮਨਾਏ, ਉਸ ਤੋਂ ਬਾਅਦ ਇੰਨਾ ਵੱਡਾ ਦੁੱਖ ਉਹਨਾਂ ਦੇ ਪਰਿਵਾਰ ਦੇ ਉੱਪਰ ਡਿੱਗਣ ਵਾਲਾ ਹੈ। ਪਤੀ ਨੂੰ ਸਲੂਟ ਕਰਦੀ ਨਜ਼ਰ ਆਈ ਤੇ ਇਹ ਕਿਸੇ ਲਈ ਵੀ ਬੇਹੱਦ ਔਖਾ ਪਲ ਹੋ ਸਕਦਾ ਹੈ, ਖਾਸ ਕਰਕੇ ਇਸ ਹਾਲਾਤ ਦੇ ਵਿੱਚ ਜਦੋਂ ਨਵਾਂ ਵਿਆਹਿਆ ਜੋੜਾ ਆਪਣੇ ਪਰਿਵਾਰ ਤੋਂ ਨਿਕਲਿਆ ਹੋਵੇ ਹਨੀਮੂਨ ਮਨਾਉਣ ਦੇ ਲਈ, ਖੁਸ਼ੀਆਂ ਖੇੜੇ ਦੇ ਲਈ, ਪਰ ਉਸ ਨੂੰ ਜਦੋਂ ਇੰਨੇ ਵੱਡੇ ਤਰਾਸਦੀ 'ਚੋਂ ਗੁਜ਼ਰਨਾ ਪਏ ਤਾਂ ਇਹ ਕਿਸੇ ਲਈ ਵੀ ਦਿਲ ਤੋੜਨ ਵਾਲਾ ਹੋ ਸਕਦਾ ਹੈ। VinayNarwal ਹਰਿਆਣਾ ਦੇ ਕਰਨਾਲ ਦੇ ਰਹਿਣ ਵਾਲੇ ਸੀ, ਨੇਵੀ ਦੇ ਵਿੱਚ ਲੈਫਟੀਨੈਂਟ ਸਨ।
ਤੇ ਇੱਕ ਚੰਗੇ ਅਹੁਦੇ ਤੇ ਤੈਨਾਤ ਸੀ। ਪਰਿਵਾਰ ਨੇ ਵਿਆਹ ਰੱਖਿਆ ਹੋਇਆ ਸੀ। ਸੋਲਾਂ ਅਪ੍ਰੈਲ ਨੂੰ ਵਿਆਹ ਹੋਇਆ, ਉਸ ਤੋਂ ਬਾਅਦ ਘਰ ਰਿਸੈਪਸ਼ਨ ਕੀਤੀ ਗਈ, ਪਾਰਟੀ ਮਨਾਈ ਗਈ, ਸਾਰੇ ਨੱਚੇ ਟੱਪੇ। ਉਸ ਤੋਂ ਬਾਅਦ ਇਹ ਜੋੜਾ ਨਿਕਲ ਗਿਆ ਛੁੱਟੀਆਂ ਤੇ, ਹਨੀਮੂਨ ਦੀਆਂ ਛੁੱਟੀਆਂ ਤੇ ਨਿਕਲਿਆ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਸਾਰਿਆਂ ਦੇ ਸਾਹਮਣੇ ਹੈ। ਜਦੋਂ ਕਿਹਾ ਜਾ ਰਿਹਾ ਕਿ ਜਦੋਂ ਇਹ ਹਮਲਾ ਹੋਇਆ, ਉਸ ਵੇਲੇ VinayNarwal ਆਪਣੀ ਪਤਨੀ ਦੇ ਨਾਲ ਘੋੜਸਵਾਰੀ ਕਰ ਰਹੇ ਸੀ, ਜੋ ਬੈਸਰਨ Pahalgam ਦੇ ਵਿੱਚ ਇੱਕ ਟੂਰਿਸਟ ਸਪੌਟ ਹੈ, ਜਿਸ ਨੂੰ ਕਿ ਮਿਨੀ ਸਵਿਟਜ਼ਰਲੈਂਡ ਕਿਹਾ ਜਾਂਦਾ, ਉੱਥੇ ਘੋੜਸਵਾਰੀ ਕਰ ਰਹੇ ਸੀ, ਮੌਜ ਮਸਤੀ ਕਰ ਰਹੇ ਸੀ ਬਾਕੀ ਸੈਲਾਨੀਆਂ ਵਾਂਗ। ਅਚਾਨਕ ਇਹਨਾਂ ਕੋਲ ਦੋ ਲੋਕ ਆਉਂਦੇ ਨੇ ਬੰਦੂਕਧਾਰੀ, VinayNarwal ਦੀ ਪਤਨੀ ਤੋਂ ਇਹਨਾਂ ਦਾ ਨਾਂ ਪੁੱਛਦੇ ਨੇ ਤੇ ਪਤਨੀ ਨੂੰ ਕਹਿੰਦੇ ਕਿ ਤੁਸੀਂ ਪਾਸੇ ਹਟ ਜਾਓ, ਤੇ ਉਸ ਤੋਂ ਬਾਅਦ ਅਚਾਨਕ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ ਤੇ VinayNarwal ਨੂੰ ਗੋਲੀ ਲੱਗਦੀ ਹੈ ਤੇ ਉੱਥੋਂ ਉਹ ਫਰਾਰ ਹੋ ਜਾਂਦੇ ਨੇ। VinayNarwal ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਦੇ ਨਾਲ ਇਹ ਉਹਨਾਂ ਦੀ ਪਤਨੀ ਜਦੋਂ ਬੈਠੀ ਤੇ ਤਸਵੀਰ ਇੰਟਰਨੈਟ ਤੇ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਤਸਵੀਰ ਦੇ ਲੋਕ ਆਪੋ ਆਪਣੇ ਮਾਇਨੇ ਕੱਢ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ VinayNarwal ਦੀ ਪਤਨੀ ਦੀ ਜੋ ਚੁੱਪ ਹੈ, ਉਹ ਚੁੱਪ ਬਹੁਤ ਵੱਡੇ ਤੂਫਾਨ ਦਾ ਇਸ਼ਾਰਾ ਕਰ ਰਹੀ ਹੈ। ਇਹ ਚੁੱਪ ਸਵਾਲ ਪੁੱਛ ਰਹੀ ਹੈ ਅਥਾਰਟੀਜ਼ ਨੂੰ, ਸਵਾਲ ਪੁੱਛ ਰਹੀ ਹੈ ਸਰਕਾਰਾਂ ਨੂੰ ਕਿ ਆਖਿਰਕਾਰ ਉਹਨਾਂ ਸੈਲਾਨੀਆਂ ਦਾ ਕੀ ਕਸੂਰ ਸੀ ਜੋ ਆਪਣੇ ਪਰਿਵਾਰਾਂ ਦੇ ਨਾਲ Pahalgam ਘੁੰਮਣ ਗਏ ਹੋਏ ਸੀ, ਇਸ ਗੱਲ ਤੋਂ ਅਣਜਾਣ ਕਿ ਉਹਨਾਂ ਦੇ ਨਾਲ ਅਗਲੇ ਹੀ ਪਲ ਕੁਝ ਅਜਿਹਾ ਹੋਣ ਵਾਲਾ ਹੈ ਜੋ ਉਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਦੇ ਲਈ ਤੋੜ ਕੇ ਰੱਖ ਦੇਗਾ। ਉਹਨਾਂ ਪਰਿਵਾਰਾਂ ਦੇ ਵਿੱਚੋਂ ਇੱਕ ਹੈ VinayNarwal ਦਾ ਵੀ ਪਰਿਵਾਰ, ਜੋ ਕਰਨਾਲ ਦੇ ਵਿੱਚ ਰਹਿੰਦਾ ਹੈ। ਤੁਹਾਨੂੰ ਉਹ ਤਸਵੀਰ ਵੀ ਦਿਖਾਈਏ, ਇਸ ਤਸਵੀਰ ਤੋਂ ਮੁੜ ਕੇ ਅਸੀਂ ਵਾਪਸ ਆਵਾਂਗੇ। ਉਸ ਤਸਵੀਰ ਵੀ ਦਿਖਾਈਏ VinayNarwal ਦੇ ਘਰ ਦੀ, ਜਦੋਂ ਉਹਨਾਂ ਦੇ ਘਰ ਜਾਣ ਵਾਲਿਆਂ ਦਾ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਣ ਵਾਲਿਆਂ ਦੀ ਕਤਾਰਾਂ ਲੱਗੀਆਂ ਹੋਈਆਂ ਨੇ, ਕਿਉਂਕਿ ਪਰਿਵਾਰ ਦੇ ਵਿੱਚ ਮਾਹੌਲ ਬੇਹੱਦ ਗਮਗੀਨ ਹੈ। ਜਦੋਂ ਉਹਨਾਂ ਦੇ ਪਰਿਵਾਰ ਨੂੰ ਮਿਲਣ ਲੋਕ ਜਾ ਰਹੇ ਨੇ ਤੇ ਰਹਿ ਰਹਿ ਕੇ ਉਹਨਾਂ ਦੇ ਪਰਿਵਾਰ ਵਾਲੇ ਭਾਵੁਕ ਹੋ ਰਹੇ ਨੇ। ਖਾਸ ਕਰਕੇ VinayNarwal ਦੇ ਮਾਤਾ ਪਿਤਾ, ਦਾਦਾ ਜਾਂ ਹੋਰ ਜੋ ਉਹਨਾਂ ਦੇ ਕਰੀਬੀ ਸੀ ਉਹ। ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ VinayNarwal ਦੇ ਦਾਦਾ ਨੇ, ਇਹਨਾਂ ਦਾ ਨਾਮ ਹੈ ਹਵਾ ਸਿੰਘ। ਹਵਾ ਸਿੰਘ ਨੂੰ ਮਿਲਣ ਗਏ ਸੀ ਸਥਾਨਕ ਐਮ ਐਲ ਏ, ਉਹਨਾਂ ਨੂੰ ਮਿਲ ਕੇ ਭਾਵੁਕ ਹੋ ਗਏ, ਉਹਨਾਂ ਦੇ ਗਲ ਲਿਪਟ ਕੇ ਰੋਣ ਲੱਗੇ, ਕਿਉਂਕਿ ਇਹ ਇੱਕ ਆਪਣੇ ਪੋਤੇ ਨੂੰ ਗਵਾਉਣ ਦਾ ਜੋ ਦਰਦ ਹੈ ਉਹ ਇੱਕ ਦਾਦਾ ਹੀ ਬਿਆਨ ਕਰ ਸਕਦਾ ਹੈ। ਤੇ ਤਸਵੀਰ ਕਰਨਾਲ ਦੀ ਹੈ, ਜਿੱਥੇ VinayNarwal ਦਾ ਇੱਕ ਘਰ ਹੈ। ਕਿਸੇ ਵੀ ਵਕਤ VinayNarwal ਦਾ ਜੋ ਮ੍ਰਿਤਕ ਦੇਹ ਹੈ ਉਹ ਇੱਥੇ ਪਹੁੰਚ ਜਾਏਗੀ, ਕਿਉਂਕਿ ਮ੍ਰਿਤਕ ਨਰਵਾਲ VinayNarwal ਦੀ ਜੋ ਮ੍ਰਿਤਕ ਦੇਹ ਹੈ ਉਹ ਕਸ਼ਮੀਰ ਤੋਂ ਦਿੱਲੀ ਪਾਲਮ ਏਅਰਪੋਰਟ ਤੇ ਕੁਝ ਦੇਰ ਪਹਿਲਾਂ ਹੀ ਪਹੁੰਚੀ ਹੈ ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਜਿੱਥੇ ਉਹਨਾਂ ਦੀ ਪਤਨੀ ਉਹਨਾਂ ਨੂੰ ਸਲੂਟ ਕਰ ਰਹੀ ਸੀ, ਭਾਵੁਕ ਹੋ ਰਹੇ ਸੀ। ਤੇ ਉਸ ਦੌਰਾਨ VinayNarwal ਦੇ ਪਰਿਵਾਰ ਨੂੰ ਉਡੀਕ ਹੈ ਆਪਣੇ ਪੁੱਤਰ ਦੀ ਮ੍ਰਿਤਕ ਦੇਹ ਦੀ ਅੰਤਿਮ ਸੰਸਕਾਰ ਦੇ ਲਈ, ਕਿਉਂਕਿ ਕਿਸੇ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਜਿਸ ਜੋੜੇ ਨੂੰ ਉਹਨਾਂ ਨੇ ਇੰਨੇ ਅਸ਼ੀਰਵਾਦ ਦੇ ਕੇ ਤੋਰਿਆ ਸੀ, ਹਨੀਮੂਨ ਤੇ ਜਾਣ ਲਈ ਘਰੋਂ ਵਿਦਾ ਕੀਤਾ ਸੀ, ਤੇ ਹੁਣ ਕੁਝ ਹੀ ਘੰਟਿਆਂ ਬਾਅਦ ਉਹਨਾਂ ਨੂੰ ਆਪਣੇ ਪੁੱਤਰ ਦਾ ਸੰਸਕਾਰ ਕਰਨਾ ਪੈ ਜਾਏਗਾ, ਇਸ ਗੱਲ ਦੀ ਕਿਸੇ ਦੇ ਜ਼ਿਹਨ ਦੇ ਵਿੱਚ ਇੱਕ ਫੀਸਦ ਵੀ ਕੋਈ ਉਮੀਦ ਨਹੀਂ ਹੋਏਗੀ। ਪਰ ਇਹ ਘਟਨਾ ਤੋਂ ਬਾਅਦ ਤਕਰੀਬਨ ਜਿੰਨਾ ਲੋਕਾਂ ਦੇ ਪਰਿਵਾਰ ਵਾਲੇ ਗਏ ਨੇ, ਸਭ ਦੇ ਸਭ ਦੀ ਜ਼ਿੰਦਗੀ ਲਗਭਗ ਬਰਬਾਦ ਹੋ ਗਈ ਹੈ, ਕਿਉਂਕਿ ਕੋਈ ਕਿਸੇ ਦਾ ਘਰ ਦਾ ਇਕੱਲਾ ਕਮਾਉਣ ਵਾਲਾ ਸੀ, ਕੋਈ ਕਿਸੇ ਘਰ ਦਾ ਇਕੱਲਾ ਪੁੱਤਰ ਸੀ। ਇਹ ਸਾਰੇ ਤੁਸੀਂ ਇਹ ਤਸਵੀਰ 'ਚ ਦੇਖ ਸਕਦੇ ਹੋ ਕਿ ਇਹ VinayNarwal ਦੇ ਦਾਦਾ ਨੇ, ਉਹਨਾਂ ਦੇ ਹੀ ਜ਼ਰੀਏ ਅਸੀਂ ਦੱਸੀਏ ਕਿ ਬਾਕੀ ਪਰਿਵਾਰਾਂ ਦਾ ਕੀ ਹਾਲ ਹੋਏਗਾ। ਤਾਂ ਇਸ ਸਮੇਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਘਰੋਂ। ਦੂਜੀ ਤਸਵੀਰ ਅਸੀਂ ਮੁੜ ਕੇ ਆਉਂਦੇ ਹਾਂ ਜੋ ਪਾਲਮ ਏਅਰਪੋਰਟ ਦਿੱਲੀ ਦੀ ਹੈ। VinayNarwal ਦੀ ਪਤਨੀ ਕਾਫੀ ਦੇਰ ਤੱਕ ਤਾਬੂਤ ਕੋਲ ਖੜੇ ਰਹੇ, ਉਹਨਾਂ ਨੂੰ ਫੜ ਕੇ ਉੱਥੋਂ ਲਿਜਾਇਆ ਗਿਆ, ਉਹ ਉੱਥੋਂ ਹਿੱਲਣ ਦਾ ਨਾਮ ਨਹੀਂ ਲੈ ਰਹੇ ਸੀ। ਉਹਨਾਂ ਨੂੰ ਸਮਝਾਉਂਦੇ ਵੀ ਨਜ਼ਰ ਆਏ। ਕੁਝ ਦੇਰ ਬਾਅਦ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਵੀ ਉੱਥੇ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਵੀ ਉਹਨਾਂ ਨੂੰ ਧਰਵਾਸ ਦਿੱਤੀ, ਪਰ ਧਰਵਾਸ ਔਰ ਉਹਨਾਂ ਨੂੰ ਸਹਾਰਾ ਉਹ ਸਭ ਕੁਝ ਕੰਮ ਨਹੀਂ ਆਏਗਾ, ਕਿਉਂਕਿ VinayNarwal ਦੀ ਪਤਨੀ ਦੀ ਜ਼ਿੰਦਗੀ, ਉਹਨਾਂ ਦੀ ਦੁਨੀਆ ਅਚਾਨਕ ਉੱਜੜ ਗਈ, ਕਿਉਂਕਿ ਬਹੁਤ ਸਾਰੇ ਸੁਪਨਿਆਂ ਦੇ ਨਾਲ ਉਹਨਾਂ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਰੇਖਾ ਗੁਪਤਾ ਨੇ, ਦਿੱਲੀ ਦੇ ਸੀਐਮ ਹਾਲ ਹੀ ਵਿੱਚ ਚੁਣੇ ਗਏ ਸੀ ਤੇ ਉਹਨਾਂ ਉਹਨਾਂ ਨਾਲ ਗੱਲਬਾਤ ਕਰਦੇ ਵੀ ਨਜ਼ਰ ਆ ਰਹੇ ਨੇ ਉਹਨਾਂ ਦੇ VinayNarwal ਦੇ ਪਤਨੀ। ਤੇ VinayNarwal ਦੀ ਪਤਨੀ ਲਈ ਇਹ ਬੇਹੱਦ ਔਖਾ ਸਮਾਂ ਇਸ ਕਰਕੇ ਵੀ ਹੈ ਕਿਉਂਕਿ ਹਜੇ ਚਾਵਾਂ ਦੇ ਦਿਨ ਪੂਰੇ ਵੀ ਨਹੀਂ ਹੋਏ ਸੀ, ਵਿਆਹ ਹਜੇ ਨਵਾਂ ਨਵਾਂ ਹੋਇਆ ਸੀ, ਕੁਝ ਮਹੀਨੇ ਕੁਝ ਸਾਲ ਵੀ ਨਹੀਂ ਹੋਏ ਸੀ, ਸਿਰਫ ਤੁਸੀਂ ਇਹ ਸਮਝ ਲਓ ਕੁਝ ਘੰਟੇ ਹੀ ਹੋਏ ਸੀ। ਛੇ ਦਿਨਾਂ ਦਾ ਇਹ ਵਿਆਹ ਸੀ ਤੇ ਤੁਸੀਂ ਇਹ ਦੇਖੋ ਕਿ ਸੋਲਾਂ ਤਰੀਕ ਨੂੰ ਵਿਆਹ ਹੁੰਦਾ ਤੇ ਬਾਈ ਤਰੀਕ ਨੂੰ VinayNarwal ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਉਹ ਵੀ ਕਿਉਂਕਿ ਉਹ ਲੈਫਟੀਨੈਂਟ ਨੇ, ਨੇਵੀ ਦੇ ਵਿੱਚ ਲੈਫਟੀਨੈਂਟ ਸੀ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੁੰਦਾ ਕਿ ਕਿਸੇ ਤਰ੍ਹਾਂ ਕੋਈ ਹਮਲਾ ਹੋ ਰਿਹਾ ਹੈ ਜਾਂ ਹੋਣ ਵਾਲਾ ਹੈ, ਤਾਂ ਉਹ ਇਸ ਗੱਲ ਤੋਂ ਹੋ ਸਕਦਾ ਸੀ ਖੁਦ ਨੂੰ ਜਾਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਬਚਾ ਸਕਦੇ ਸੀ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਇਸ ਤਰ੍ਹਾਂ ਦੀ ਸੀ। ਪਰ ਉਹਨਾਂ ਨੂੰ ਸੰਭਲਣ ਦਾ ਮੌਕਾ ਹਮਲਾਵਰਾਂ ਨੇ ਨਹੀਂ ਦਿੱਤਾ, ਕੋਲ ਗਏ, ਉਹਨਾਂ ਦਾ ਨਾਂ ਪੁੱਛਿਆ ਤੇ ਗੋਲੀ ਚਲਾ ਦਿੱਤੀ। ਤੇ ਸੋਚੋ, ਇਹ ਕਾਇਰਾਨਾ ਹਮਲਾ ਹੈ ਤੇ ਇਹਨੂੰ ਪਿੱਠ ਪਿੱਛੋਂ ਔਰ ਇਸ ਨੂੰ ਸ਼ਾਇਦ ਕਿਹਾ ਜਾਂਦਾ ਕਿ ਕਿਸੇ ਨੂੰ ਸੰਭਲਣ ਦਾ ਮੌਕਾ ਨਾ ਦਿਓ ਤੇ ਉਸ ਦੇ ਉੱਪਰ ਗੋਲੀ ਚਲਾ ਦਿਓ। ਤੇ VinayNarwal ਸ਼ਾਇਦ ਜੇ ਉਹਨਾਂ ਨੂੰ ਅੰਦਾਜ਼ਾ ਕੁਝ ਮਿੰਟ ਪਹਿਲਾਂ ਹੀ ਲੱਗਦਾ ਕਿ ਖਤਰਾ ਹੈ ਜਾਂ ਕੁਝ ਖਤਰੇ ਵਾਲੀ ਗੱਲ ਹੈ, ਤਾਂ ਉਹ ਅਲਰਟ ਹੋ ਜਾਂਦੇ। ਹੋ ਸਕਦਾ ਸੀ ਕਿ ਉਹ ਆਪਣੀ ਜਾਨ ਦੇ ਨਾਲ ਨਾਲ ਬਾਕੀਆਂ ਦੀਆਂ ਜਾਨਾਂ ਵੀ ਬਚਾ ਸਕਦੇ ਸੀ, ਪਰ ਉਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਦਿੱਤਾ ਗਿਆ। ਉਹਨਾਂ ਦੀ ਪਤਨੀ ਉਹਨਾਂ ਨੂੰ ਵਾਰ-ਵਾਰ ਸਲੂਟ ਕਰਦੇ ਨਜ਼ਰ ਆਏ, ਵਾਰ-ਵਾਰ ਉਹਨਾਂ ਨੂੰ ਯਾਦ ਕਰਦੇ ਨਜ਼ਰ ਆਏ ਤੇ ਉਹਨਾਂ ਦੀ ਬਹਾਦਰੀ ਨੂੰ ਯਾਦ ਕਰਦੇ ਨਜ਼ਰ ਆਏ।
Vinay was the best man that I've ever met. And I pray that his soul rests in peace. And he has the best life wherever he is. And he will make him proud in everything.
It is because of him that the world is still surviving. And we should all be proud of him in every way. In every way. Jai Hind.